ਮੈਨੂੰ ਕਹਿੰਦਾ ਮੰਮੀ ਮੈਂ ਠੀਕ ਠਾਕ ਆ ਮੰਮੀ ਮੈਂ ਠੀਕ ਠਾਕ ਆ ਹੋਰ ਮੈਨੂੰ ਕੁਛ ਨਹੀਂ ਬੋਲਿਆ ਫਿਰ ਉਹ ਫੋਨ ਕੱਟੜਿਆ ਦੋ ਤਿੰਨ ਗੱਲਾਂ ਕੀਤੀਆਂ ਬਈ ਨਾ ਬੱਚੇ ਮੇਰੇ ਨੇ ਕਹਿੰਦਾ ਬਾਜ਼ਮਾ ਲਾਨਾ ਆ ਫੋਨ ਮੰਮੀ ਮੈਂ ਠੀਕ ਆ ਪੁੱਤ ਫਿਰ ਉਹ ਗੱਲ ਮੇਰੀ ਹੀ ਪਰਸੋ ਸ਼ਾਮੇ ਗੱਲ ਹੋਈ ਸੀ ਹਾਂ ਤਿਆਰੀਆਂ ਬਣਾਉਣ ਲਈ ਘਰ ਬਣਾਉਂਦੇ ਆ ਕਹਿੰਦਾ ਮੰਮੀ ਮੈਂ ਪਰਸਾਂ ਤੋਂ ਬਾਅਦ ਚਾਹਣਾ ਮੈਂ ਮਿਸਤਰੀ ਲਾ ਬੜੋ ਮਿਸਤਰੀ ਵੀ ਲਾ ਬਲਿਆ ਕੱਲ੍ਹ ਹੀ ਮਿਸਤਰੀ ਵੀ ਲਾ ਬਲਿਆ ਕੱਲ੍ਹ ਹੀ ਪਤਾਏ ਮੇਰੇ ਬੱਚੇ ਇਸ ਤਰ੍ਹਾਂ ਬਣਾ ਬੱਚਾ ਚਲ ਜਨਾ ਹੈ। ਇਹ ਤਕਰੀਬਨ ਕੱਲ ਸ਼ਾਮ ਦੇ ਟਾਈਮ ਘਰ ਪਤਾ ਲੱਗਦਾ ਹੈ ਵੀ ਆ ਘਟਨਾ ਵਾਪਰ ਗਈ ਹੈ। ਯੂਨਿਟ ਤੋਂ ਜਵਾਨ ਜਿਹੜੇ ਉਦੋਂ ਇੱਥੇ ਘਰ ਪੋਸਦੇ ਆ ਉਹਨਾਂ ਨੇ ਆ ਕੇ ਦੱਸਿਆ ਤੁਹਾਡਾ ਬੀਟਾ ਜਿਹੜਾ ਹੈ ਉਸ ਤਰੀਕੇ ਨਾਲ ਹੋ ਗਿਆ। ਇੱਕ ਬੜੀ ਮੰਦਪਾ ਕੀ ਘਟਨਾ ਹੈ ਬੜੀ ਦੁਖਦਾਈ ਘਟਨਾ ਜਿਸ ਨੂੰ ਸੁਣ ਕੇ ਮਤਲਬ ਸਾਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਜਿਹੜੀ ਹੈ ਉਹ ਦੌੜ ਗਈ ਹੈ। ਕਿਉਂਕਿ ਦਿਲਜੀਤ ਸਿੰਘ ਇੱਕ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਸੀਗਾ ਤੁਸੀਂ ਘਰ ਦੇ ਹਾਲਾਤ ਉਹ ਦੇਖ ਰਹੇ ਹੋ ਬਲੋ 89 ਸਾਲ ਨੌਕਰੀ ਤੋਂ ਬਾਅਦ ਕੁਝ ਪੈਸੇ ਉਹਨੇ ਇਕੱਠੇ ਕੀਤੇ ਐ ਤੇ ਹੁਣ ਉਹ ਆਪਣੇ ਘਰ ਬਣਾਉਣ ਦੀ ਤਿਆਰੀ ਦੇ ਵਿੱਚ ਸੀ ਜਿਵੇਂ ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਨੀਂਹਾਂ ਪਰੀਆਂ ਹੋਈਆਂ ਨੇ ਇੱਟ ਵਗੈਰਾ ੁੱਟੀ ਹੋਈ ਹੈ ਉਹਨੇ ਸਾਰੀ ਤੇ ਉਹ ਕਰ ਵੀ ਇਹੀ ਫੋਨ ਕਰਦਾ ਸੀ ਵੀ ਮੰਮੀ ਅਪੀ ਨੂੰ ਡੈਡੀ ਨੂੰ ਕਿ ਮੈਂ ਪਾਪਾ ਬਸ ਬਰਸਾਤਾ ਖਤਮ ਹੋ ਗਿਆ ਤੇ ਛੁੱਟੀ ਆ ਰਿਹਾ ਆਗੇ ਫਿਰ ਆਪਣਾ ਨਵਾਂ ਘਰ ਜਿਹੜਾ ਉਹ ਬਣਾਵਾਂਗੇ ਮਤਲਬ ਬੜਾ ਹੀ ਦਲੇਰ ਹਿੰਤੀ ਔਰ ਸੂਝਵਾਨ ਬੱਚਾ ਸੀਗਾ ਮੇਰੇ ਪਰਿਵਾਰ ਨੂੰ ਅੱਗੇ ਲੈ ਕੇ ਤੁਰਨ ਵਾਲਾ ਸੀ ਇਹ ਦੋ ਭਰਾ ਔਰ ਦੋ ਭੈਣਾਂ ਨੇ ਵੱਡਾ ਬ੍ਰਦਰ ਇਹਨਾਂ ਦਾ ਜਿਹੜਾ ਉਹ ਨੌਕਰੀ ਪੇਸ਼ਾ ਕੋਈ ਨਹੀਂ ਆ ਵਿਹਲਾ ਸੀਗਾ ਤੇ ਉਹ ਦੁਬਈ ਦੇ ਵਿੱਚ ਕਿਸੇ ਪ੍ਰਾਈਵੇਟ ਫਰਮ ਦੇ ਵਿੱਚ ਮੈਂ ਤੇ ਇਹੀ ਗਾਂਗਾ ਨੌਕਰੀ ਕੀਤੀ ਉਹ ਧੱਕੇ ਖਾ ਰਿਹਾ ਉੱਥੇ ਆਪਣੇ ਆਪ ਨੂੰ ਸੈਟਲ ਕਰਨ ਦੀ ਕੋਸ਼ਿਸ਼ ਕਰ ਰਿਹਾ ਇਹ ਅਗਰ ਸਰਕਾਰੀ ਜਾਬਾ ਤੇ ਸੈਟ ਸੀ ਤੇ ਇਹ ਪਰਮਾਤਮਾ ਨੇ ਆਹ ਭਣਾਵਰ ਦਾਇਆ ਕਿ ਪਰਿਵਾਰ ਨੂੰ ਇੱਕ ਬੜੀ ਵੱਡੀ ਸੱਟ ਜਿਹੜੀ ਆ ਉਹ ਵੱਜੀ ਕਿਉਂਕਿ ਇਹਨਾਂ ਨੂੰ ਪੈਰਾਂ ਤੇ ਸਟੈਂਡ ਕਰਨ ਲਈ ਹੁਣ ਪਤਾ ਨਹੀਂ ਕਿੰਨਾ ਸਮਾਂ ਹੋਰ ਲੱਗੇਗਾ ਉਹ ਬੱਚੇ ਨੂੰ ਦੁਬਈ ਵਾਲੇ ਨੂੰ ਅਜੇ ਤੱਕ ਛੁੱਟੀ ਨਹੀਂ ਮਿਲੀ ਹੈ ਉਹ ਦੇਖੋ ਅੱਜ ਪੋਰਟਸ ਦਾ ਹੈ ਜਾਂ ਨਹੀਂ ਇਸ ਘਟਨਾ ਨੂੰ ਜਾਣ ਕੇ ਪੂਰੇ ਇਲਾਕੇ ਦੇ ਵਿੱਚ ਇੱਕ ਸੋਗ ਦੀ ਲਹਿਰ ਹੈ ਮਤਲਬ ਇਸ ਚੀਜ਼ ਬਾਰੇ ਕਦੀ ਕੋਈ ਸੋਚਦਾ ਵੀ ਨਹੀਂ ਸੀ ਸੋਚ ਸਕਦਾ ਹੀ ਨਹੀਂ ਸੀ ਕਿਉਂਕਿ ਇੰਨਾ ਹਿੰਮਤੀ ਮਲਾਪੜਾ ਸੁਭਾਅ ਦਾ ਉਹ ਬੱਚਾ ਸੀਗਾ ਮੈਂ ਮਤਲਬ ਆਪਣੇ ਵੱਲੋਂ ਇੱਕ ਸਰਕਾਰ ਤੋਂ ਮੰਗ ਰੱਖਣੀ ਚਾਹੁੰਦਾ ਕਿ ਘਰ ਦੇ ਹਾਲਾਤਾਂ ਨੂੰ ਮਦਦ ਨਗਰ ਰੱਖਦੇ ਹੋਏ ਜਿਹੜਾ ਬੇਟਾ ਇਹ ਦਿਲਜੀਤ ਤੋਂ ਵੱਡਾ 1.5 ਸਾਲ ਉਹਦੀ ਕਿਤੇ ਨੌਕਰੀ ਦਾ ਕੋਈ ਜਿਹੜਾ ਉਹ ਸਟੇਟ ਸਰਕਾਰ ਜਿਹੜੀ ਹੈ ਸਾਡੀ ਮਾਨ ਸਰਕਾਰ ਹੈ ਉਹ ਦਾ ਕੋਈ ਸਰਵਿਸ ਦਾ ਜਿਹੜਾ ਉਹ ਹੱਲ ਕਰੇ ਤਾਂ ਜੋ ਇਹ ਪਰਿਵਾਰ ਹੈ ਆਪਣੇ ਆਉਣ ਵਾਲੇ ਸਮੇਂ ਨੂੰ ਇੱਕ ਬਿਹਤਰ ਤਰੀਕੇ ਦੇ ਨਾਲ ਬਿਤਾ ਸਕੇ। ਉਹਨਾਂ ਸਾਢੇ 3 ਵਜੇ ਨਾਲ ਨੂੰ ਪਤਾ ਲੱਗਾ ਸਾਰਾ ਇਹ। ਇਥੋਂ ਪਠਾਨਕੋਟੋਂ ਜਵਾਨ ਆਏ ਸੀ ਤਾਂ ਉਹਨਾਂ ਆਣ ਕੇ ਤੇ ਪੁੱਛਿਆ ਸ਼ੇਰ ਸਿੰਘ ਦਾ ਘਰ ਕਿਹੜਾ। ਤੇ ਮੈਂ ਉਹਨਾਂ ਨੂੰ ਪੁੱਛਣਾ ਵੀ ਗੱਲ ਵੀ ਮਾਣੋ ਦੋ ਵਾਰ ਦੋ ਚਾਰਾਰੇ ਪੁਛਾ ਮਹਾਪਾ ਜਾਇ ਕਿਹੜੇ ਪਿੰਡੋਂ ਉਹਨਾਂ ਐਨੀ ਗੱਲ ਨਹੀਂ ਦੱਸੀ ਹੋਣਾ ਤੇ ਮੈਨੂੰ ਬਾਹਰ ਲੈ ਕੇ ਚੱਲ ਗਏ ਤੇ ਦੂਜੇ ਜਵਾਲ ਨੂੰ ਆਂਦਾ ਵੀ ਹਣ ਬਾਈ ਨੂੰ ਮੰਮੀ ਦੇ ਲਾ ਕੇ ਖਲੋ ਜਾ ਇਹ ਦੇਖ ਨਾ ਪਏ ਤੇ ਬਾਹਰ ਖੜ ਕੇ ਤੇ ਫਿਰ ਉਹਨਾਂ ਮੈਨੂੰ ਉਹਨਾਂ ਦੱਸਿਆ ਵੀ ਇਦਾਂ ਦਾ ਪੱਥਰ ਡੇਬਿਆ ਤੇ ਹਲੇ ਦਾ ਦੇ ਹੋ ਹਿੱਟਲ ਖੜਿਆ ਤੇ ਫਿਰ ਪੁੱਛਿਆ ਆਂਦਾ ਵੀ ਨਹੀਂ ਮੈਂ ਟੈਡੀ ਨੂੰ ਪੂਰੀ ਗੱਲ ਸਹੀ ਗੱਲ ਦੱਸੋ ਉਹਨਾਂ ਦੱਸਿਆ ਵੀ ਇਦਾਂ ਦਾ ਉਹ ਤਾਂ ਗੱਲ ਕੀ ਉਥੇ ਡੈੱਡ ਹੋ ਗਿਆ ਨਾ ਤੇ ਇੱਕ ਦੂਜਾ ਜਵਾਨ ਹੋਰ ਵੀ ਡੱਡ ਹੋ ਗਿਆ ਤੇ ਜਿਹੜੇ ਦੂਜਾ ਮਗਰ ਹੀ ਉਹਨਾਂ ਨੂੰ ਹਸਪੀਟਲ ਖੜਿਆ ਉਹਨਾਂ ਤੇ ਉਹਨਾਂ ਦੀਆਂ ਲੱਤਾਂ ਟੁੱਟੀਆਂ ਮਗਰ ਲਿਆਂਦੀ। ਤੋ 3 ਮਹੀਨੇ ਹੋ ਗਏ ਨਾ ਵਿੱਚੋਂ 4 ਤਰੀਕ ਨੂੰ ਗਿਆ ਤੇ ਤੇ 3 ਮਹੀਨੇ ਆ 4 ਤਰੀਕ ਨੂੰ 3 ਮਹੀਨੇ ਪੂਰੀ ਹੋ ਜੀ। ਮੇਰੇ ਨਾਲ 4-5 ਦਿਨ ਹੋ ਉਹਨਾਂ ਨਾਲ ਮਮੀ ਆਪਨੇ ਨਾਲ ਪਰਸੋਂ ਗੱਲ ਹੋਈ ਹੈ। ਪਰ ਮੈਂ ਘਰ ਮੈਂ ਬਣਾਉਣ ਦੀ ਤਿਆਰੀਆਂ ਚ ਆਂਦਾ ਇਹ ਮਿਸਤਰੀ ਡਾੜੀ ਲਾ ਲਾ ਭੜੋ ਤੇ ਮੈਂ ਮਿਸਤਰੀ ਲਾ ਬਲਾਂਗੇ। ਤੇ ਮਿਸਤਰੀ ਲੱਭਿਆ ਤੇ ਉਹਨੂੰ ਮੈਂ ਵੀ ਕੱਲ ਕਰੋ ਉਹਨੂੰ ਮੈਂ ਹਬਿੰਦਾ ਆਪਣਾ ਫੋਨ ਤੇਰੇ ਤੋਂ ਬਿੱਲ ਮਾਰਨਾ। ਤੇ ਇਹ ਫਿਰ ਮੈਂ ਕੱਲ ਕੁੜੀ ਵੱਡੀ ਆਈ ਜੀ ਉਹਨੂੰ ਆਖਿਆ ਮੈਂ ਉਹਦਾ ਮੈਂ ਨੰਬਰ ਲਿਆਂਦਾ ਤਾਂ ਇਹ ਬਈ ਉਹਨੂੰ ਛੰਡ ਕਰਦੀ ਉਹਨੂੰ ਕਰਦਾਂਗੇ ਤਾਂ ਉਹਨਾਂ ਚਰਨ ਵਜੇ ਕੋਈ ਨੇ ਘਰੇ ਹੈ ਜੇ ਜਾਣਾ ਹੀ ਤੇ ਉਹਨਾਂ ਚਰਨ ਨੂੰ ਗੱਲ ਕੀਤੀ ਹੈ ਕਿ ਪਾਣਾ ਬਰਤ ਗਿਆ ਜਿਲੇ ਹੁਣ ਆ ਕੇ ਆਹ ਦਿੱਤਾ ਤੇ ਸੁੱਧ ਪਤ ਕੋਈ ਨੀ ਨਾਂ ਦੇ ਉਹਦਾ ਨਾਂ ਤੇ ਲੱਖੋ ਟੇ ਖੜਦਾ ਨਾਂ ਲੱਤਾਂ ਚੱਲੇ ਕਰਦੀਆਂ ਨੇ